ਪੰਜਾਬੀ ਆ ਗਏ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਰ ਰੋਜ਼ ਦੀ ਤਰ੍ਹਾਂ ਆਪਣਾ ਅੱਜ ਦਾ ਵਲੌਗ ਹੋ ਚੁੱਕਾ ਸ਼ੁਰੂ ਤੇ ਆਪਾਂ ਹਰ ਰੋਜ਼ ਦੀ ਤਰ੍ਹਾਂ ਰੈਡੀ ਸ਼ੈਡੀ ਹੋ ਕੇ ਕੰਮ ਨੂੰ ਨਿਕਲ ਪਏ ਆ। ਤੇ ਅੱਜ ਜਿਹੜਾ ਕਿ ਮੌਸਮ ਬੜਾ ਸੋਹਣਾ ਸੀ ਤੇ ਬਹੁਤ ਸੋਹਣੀ ਧੁੱਪ ਲੱਗੀ ਸੀਗੀ। ਤੇ ਬਾਕੀ ਤੁਹਾਨੂੰ ਪਤਾ ਵਾ ਇੱਥੋਂ ਦੇ ਵੈਦਰ ਦਾ ਹਿਸਾਬ ਕਿਤਾਬ ਯੂਰਪ ਦਾ ਕਿੱਦਾਂ ਵਾ, ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਕਣੀ ਆ ਨਹੀਂ ਕਦੋਂ ਕੀ ਹਨਾ। ਜਿੱਦਾਂ ਕੱਲ ਲਾਸਟ ਤੇ ਆ ਕੇ ਐਂਡ ਤੇ ਆ ਕੇ ਮੀਂਹ ਕਣੀ ਦਾ ਮੌਸਮ ਬਣ ਗਿਆ ਸੀ ਤੇ ਸਾਰਾ ਉਹਨੇ ਐ ਜਲੂਸ ਕੱਢਤਾ ਮੀਂਹ ਨੇ ਰਾਤ ਨੂੰ ਨਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਅੱਜ ਉੱਦਾਂ ਫਿਲਹਾਲ ਤਾਂ ਮੌਸਮ ਵਧੀਆ ਵਾ ਤੇ ਬਹੁਤ ਸੋਹਣਾ ਵੈਦਰ ਆ। ਤੇ ਬਾਕੀ ਆਪਾਂ ਪਾਰਕ ਹੀ ਪਾਰਕ ਤੁਰੇ ਜਾਂਦੇ, ਤੁਸੀਂ ਚੈੱਕ ਕਰ ਸਕਦੇ ਜੇ। ਇੱਥੇ ਬਹੁਤ ਸੋਹਣਾ ਮਾਹੌਲ ਆ, ਬੜਾ ਸੋਹਣਾ ਦ੍ਰਿਸ਼ ਆ ਇੱਥੋਂ ਦਾ ਪਾਰਕ ਦਾ। ਪਰ ਪਾਰਕ ਹਜੇ ਤੇ ਧੁੱਪ ਸੀ, ਜਦੋਂ ਦੁਪਹਿਰ ਨੂੰ ਬਹੁਤ ਰੌਣਕਾਂ ਸੀ, ਹੁਣ ਤਾਂ ਸਾਰੀ ਖਾਲੀ ਪਈ ਪਾਰਕ, ਦੇਖ ਸਕਦੇ ਚੈੱਕ ਕਰ ਸਕਦੇ ਇਹਦੇ। ਲਓ ਵੀ ਚੋਬਰੋ, ਬਾਕੀ ਆਪਾਂ ਕੰਮ ਤੇ ਪਹੁੰਚ ਗਏ ਆ ਤੇ ਆ ਭਾਈ ਨੇ ਕਵਰ ਕੱਸਣ ਡਏ ਆ। ਗੱਡੀ ਥੋੜੀ ਖਰਾਬ ਕਰਦੀ ਸੀ, ਗੱਡੀ ਚੇਂਜ ਕੀਤੀ ਆ। ਕਿਉਂ ਬਈ ਆ ਆਪਣੀ ਗੱਡੀ ਖੜੀ, ਇਹ ਵੀ ਥੋੜੀ ਖਰਾਬ, ਅੱਜ ਬਦਲਾਉਨੇ ਆ। ਆ ਬਾਕੀ ਸਾਡੇ ਆ ਗਰਾ ਸਾਹਿਬ ਤੇ ਚਾਹਲ ਸਾਹਿਬ ਇਧਰ ਆਪਣੇ ਮੰਗਾਏ ਸੀ ਇਹਨਾਂ ਨੇ, ਕੰਬਲ ਮੰਗਾਏ ਸੀਗੇ, ਦਸਤਾਨੇ ਹੀ ਲਾ ਹੈ ਤੇ ਦਸਤਾਨੇ ਆ, ਕੰਬਲ ਹੀ ਆਦਾ ਵਿੱਚ ਆ ਵੇਖੋ। ਉਹਨਾਂ ਮੰਗਾਏ ਸੀ ਤੇ ਉਹ ਫਿੱਟ ਫੁੱਟ ਕਰਕੇ ਹਟੇ ਆ। ਕਿਉਂ ਗਰਾ ਸਾਹਿਬ, ਕਿੱਦਾਂ ਫਿਰ ਅੱਜ ਠੰਡ ਦਾ ਬਚਾਅ ਨਾ ਹੀ ਨਹੀਂ ਆ ਰਿਹਾ ਕਿ ਨਹੀਂ? ਬਾਕੀ ਦੀ
ਓਏ ਚੋਬਰੋ, ਸਾਢੇ ਗਿਆਰਾਂ ਹੋ ਗਏ ਰਾਤ ਦੇ ਤੇ ਠੰਡ ਨੇ ਜਿਹੜੀ ਅੱਜ ਐਂਡ ਕਰਾਈ ਵੀ, ਬੱਸ ਬੱਸ ਕਰਾਈ ਪਈ ਆ। ਤੇ ਫੀਲ ਲਾਈਕ ਮਾਈਨਸ ਸੱਤ ਆਉਂਦਾ ਪਿਆ ਵੈਦਰ ਦੇ ਹਿਸਾਬ ਨਾਲ। ਤੇ ਉੱਦਾਂ ਵੈਦਰ ਅੱਜ ਬਹੁਤ ਸੋਹਣਾ ਸੀਗਾ ਹਨਾ, ਤੁਹਾਨੂੰ ਦਿਖਾਇਆ ਸੀਗਾ। ਆਪਾਂ ਲਾਸਟ ਆਰਡਰ ਦੇਣ ਆਏ ਆ, ਚੈੱਕ ਕਰ ਸਕਦੇ ਜੀ। ਤੇ ਆਪਣੀ ਤੇ ਸ਼ੈਂਪੀ ਦੇ ਪਾਪਾ ਵਾਲੀ ਗੱਡੀ ਆਪਣੀ ਖਰਾਬ ਹੋ ਗਈ ਸੀ, ਹੁਣ ਆ ਭਰਾ ਵਾਲੀ ਗੱਡੀ ਲਈ ਸੀ ਫਿਰ ਉੱਤੋਂ ਤੇ ਹੁਣ ਆਪਾਂ ਜਾਣ ਦੇ ਲਾਸਟ ਆਰਡਰ ਦੇ ਕੇ। ਤੇ ਠੰਡ ਨੇ ਬਹੁਤ ਅੱਜ ਬੱਸ ਕਰਾਈ, ਮਾਈਨਸ ਸੱਤ ਆ ਤੇ ਬਰਫ਼ ਪੈਣ ਦੀ ਸੰਭਾਵਨਾ, ਸਨੋ ਪੈਣ ਦੀ ਸੰਭਾਵਨਾ ਵੀ ਆ ਰਾਤ ਨੂੰ। ਨੈੱਟ ਦੱਸ ਰਿਹਾ ਵੀ ਰਾਤ ਨੂੰ ਤੜਕੇ ਚਾਰ ਵਜੇ ਸਨੋ ਦੀ ਸੰਭਾਵਨਾ ਵੀ ਹੈਗੀ ਆ। ਬਾਕੀ ਦੇਖੋ ਕੀ ਬਣਦਾ ਵਾ। ਤੇ ਅੱਜ ਅੱਗੇ ਵੇਖਦੇ ਆ ਮਾਹੌਲ ਚੱਲ ਜਾ ਕੇ ਰੈਸਟੋਰੈਂਟ ਤੇ ਕੀ ਬਣਦਾ ਵਾ, ਤੇ ਮਿਲਦੇ ਆ।
ਲਓ ਮਿੱਤਰੋ, ਕੰਮ ਗਿਆ ਨਿਬੜ, ਗੱਡੀਆਂ ਲਾ ਦੀਆਂ ਸਾਰੀਆਂ ਅੰਦਰ। ਇੱਧਰ ਚੋਬਰ ਸਾਡਾ ਡਰਿੰਕੋ ਡਰਿੰਕ ਹੋਇਆ ਪਿਆ, ਇੱਧਰ ਡੱਬੇ ਡੱਬੀ ਹੋਇਆ ਪਿਆ। ਅੱਜ ਫੇਰ ਸਾਡਾ ਚੱਲਿਆ ਵਾ। ਤੇ ਇੱਧਰ ਸਾਡੇ ਘਰਾਂ ਸਾਹਿਬ ਡਰਿੰਕੋ ਡਰਿੰਕ, ਇੱਧਰ ਡੱਬੇ ਡੱਬੀ ਹੋਇਆ ਪਿਆ ਕੰਮ। ਠੰਡ ਬੜੀ ਅੱਜ, ਫੀਲ ਲਾਈਕ ਮਾਈਨਸ ਸੱਤ ਹੋ ਗਿਆ ਸੀ ਜੱਟੋ। ਤੇ ਬਾਕੀ ਤੁਹਾਨੂੰ ਹਾਲਾਤ ਦਿਖਾਏ ਆ ਪਿਛਲੇ। ਸਾਡੇ ਵੱਡਾ ਵੀਰ ਗੁਰਸ਼ਰਨ ਸਿੰਘ ਮਿਲੇ ਆ ਅੱਜ, ਵਾਹਵਾ ਹੋ ਗਏ ਸਾਨੂੰ ਵਾਹਵਾ ਦਿਨ ਮਿਲਣ ਨੂੰ, ਅੱਜ ਮਿਲੇ ਹਾਂ ਤੇ ਆਏ ਹਾਂ ਵੀਰ ਕੋ। ਹੋਰ ਸੁਣਾਓ ਵੀਰ ਜੀ, ਸਿਹਤਾਂ ਠੀਕ ਠਾਕ ਜੇ? ਕਿੱਦਾਂ ਠੰਡ ਦਾ ਕੀ ਮਾਹੌਲ ਆ? ਠੰਡ ਨੇ ਅੱਤ ਅੱਜ ਮਾਈਨਸ ਸੱਤ ਹੈ ਬਾਈ ਤੇ।
ਆ ਵੀ ਚੋਬਰੋ, ਬਾਰਾਂ ਵੱਜ ਗਏ ਆ, ਤੁਹਾਨੂੰ ਆਪਾਂ ਤੁਰ ਪਏ ਘਰ ਨੂੰ, ਛੁੱਟੀ ਹੋ ਗਈ ਆ। ਤੇ ਮਿਲਦੇ ਆ ਸਵੇਰੇ, ਕਰਦੇ ਆ ਨਵੇਂ ਦਿਨ ਦੀ ਸ਼ੁਰੂਆਤ ਨਵੇਂ ਵਲੌਗ ਦੇ ਨਾਲ। ਲਵ you ਸਾਰਿਆਂ ਨੂੰ। ਤੇ ਇੱਧਰ ਸਾਡੇ ਚੋਬਰ ਜਵਾਨ ਆ, ਜਿਹੜਾ ਚੋਬਰ ਕਹਿੰਦਾ ਠੰਡ ਬੜੀ ਲੱਗਦੀ, ਵੇਖੋ ਕਿੱਦਾਂ ਆਈਸਕ੍ਰੀਮ ਨੂੰ ਮੱਤ ਦਿੰਦਾ ਅੱਧੀ ਰਾਤ ਨੂੰ। ਹੁਣ ਆਈਸਕ੍ਰੀਮ ਖਾਣ ਡਿਆ ਤੇ ਉਦਾਂ ਤੇ ਠੰਡ ਲੱਗਦੀ ਆ।
ਠੰਡ ਨੂੰ ਠੰਡ ਮਾਰਦੀ ਆ,
ਆਹ ਸਾਡੇ ਘਰ ਸਾਹਿਬ ਆ, ਸਾਡੇ ਚਾਹਲ ਸਾਹਿਬ, ਠੰਡ ਨੂੰ ਠੰਡ ਮਾਰਦੀ ਹੁਣ
ਠੰਡ ਨੂੰ ਠੰਡ ਮਾਰਦੀ
ਨਹੀਂ, ਮਾਈਨਸ ਅੱਠ ਡਿਗਰੀ ਆ ਤੇ ਮੁੰਡਾ ਸਾਡਾ ਆਈਸਕ੍ਰੀਮ ਖਾਣ ਡਿਆ ਮਾਈਨਸ ਅੱਠ ਡਿਗਰੀ।
ਆਈਸਕ੍ਰੀਮ ਖਾਈ ਤੇ। ਆਹ ਵੇਖ ਲਾ, ਮਾਈਨਸ ਅੱਠ ਡਿਗਰੀ ਤੇ ਆਈਸਕ੍ਰੀਮ ਨੂੰ ਮੱਤ ਦੇਣ ਡਿਆ, ਵੇਖ ਲਓ।